ਤੇ ਹੁਣ ਵਡਭਾਗੀਆਂ ਕੰਨੀ ਬੋਲੀ ਜਾਂਦਾ। ਚੰਗਾ ਕੋਈ ਵੱਡਾ ਹੀ ਯਾਨੀ ਕਿ ਦਾਅ ਖੇਡਿਆ ਲੱਗਦਾ ਵਡਭਾਗੀਆਂ ਨੇ, ਹਨਾ। ਜਿਵੇਂ ਆਮ ਨਹੀਂ ਕਹਾਵਤ ਬਣੀ ਵੀ ਕਿਤੇ ਕਤਲ ਹੋ ਜੇ, ਥਾਣੇਦਾਰ ਕਤਲ ਕਰਨ ਵਾਲਿਆਂ ਕੰਨੀ ਬੋਲਦਾ ਹੋਵੇ, ਕੀ ਹਿਸਾਬ ਲਾਉਂਗੇ? ਆਪੇ ਲਾ ਲਿਓ ਘਰੇ ਜਾ ਕੇ। ਤੇ ਜਥੇਦਾਰ ਵਡਭਾਗੀਆਂ ਕੰਨੀ ਬੋਲਦਾ, ਘਰੇ ਜਾ ਕੇ ਹਿਸਾਬ ਲਾ ਲਓ ਵੀ ਗੱਲ ਹੈ ਕੋਈ। ਬੋਲੋ ਸਤਨਾਮ, ਗੱਲ ਹੈ ਕੋਈ, ਹਨਾ, ਹੈ ਤਾਂ ਜ਼ਰੂਰ ਕੋਈ ਗੱਲ ਕਰਨਾ, ਦੇਖ ਲਾ। ਤੇ ਜਿਹੜੀ ਯਾਨੀ ਕਿ ਵਡਭਾਗੂ ਕੌਣ ਹੈ? ਧੀਰ ਮੱਲ ਦੀ ਪੰਜਵੀਂ ਗੱਦੀ। ਇਤਿਹਾਸਕ ਸੱਚ ਹੈ ਇਹ, ਨਿੰਦਾ ਨਹੀਂ ਕਿਤੇ ਕਹਿੰਦੇ ਹੋ। ਧੀਰ ਮੱਲ ਕੌਣ ਹੈ? ਜਿਹਨੇ ਨੌਵੇਂ ਪਾਤਸ਼ਾਹ ਤੇ ਗੋਲੀ ਚਲਵਾਈ ਸੀ, ਸ਼ੀਂਹੇ ਮਸੰਦ ਰਾਹੀਂ ਨੌਵੇਂ ਪਾਤਸ਼ਾਹ ਤੇ ਗੋਲੀ, ਨੌਵੇਂ ਪਾਤਸ਼ਾਹ ਤੇ ਗੋਲੀ ਚਲਾ ਕੇ ਧੀਰ ਮੱਲ ਨੇ ਉਸ ਵੇਲੇ ਸਰਕਾਰੀ ਸ਼ਹਿ ਦੇ ਉੱਤੇ ਬਰਾਬਰ ਗੱਦੀ ਚਲਾਈ, ਗੁਰੂ ਘਰ ਦੇ ਬਰਾਬਰ ਧੀਰ ਮੱਲ। ਉਹ ਧੀਰ ਮੱਲੀਆਂ ਦੀ ਗੱਦੀ ਦਾ ਪੰਜਵਾਂ ਵਾਰਸ vadbhag ਹੈ, ਧੀਰ ਮੱਲੀਆਂ ਦੀ ਗੱਦੀ ਦਾ। ਤੇ ਧੀਰ ਮੱਲੀਏ ਪੰਥ ਵਿੱਚੋਂ ਛੇਕੇ ਹੋਏ ਹੈ। ਬੋਲੋ ਸਤਨਾਮ। ਭੈੜੀਆਂ ਕਰਤੂਤਾਂ ਕਰਕੇ ਇਹ ਧੀਰ ਮੱਲੀਆਂ ਦੀ ਗੱਦੀ ਦਾ ਪੰਜਵਾਂ ਵਾਰਸ ਹੈ vadbhag, ਇਤਿਹਾਸਕ ਸੱਚ ਹੈ ਇਹ। ਨਾਲ ਉਹਦਾ ਭਾਵ ਤਾਂ ਇਹ ਹੈ ਵੀ ਮੰਨ ਲਓ ਕੋਈ ਅੰਮ੍ਰਿਤ ਛਕ ਲੈਂਦਾ ਹੈ, ਭਾਵ ਕਿ ਉਹ vadbhag ਵਾਲੇ ਪਖੰਡ ਨੂੰ ਛੱਡ ਦਿੰਦਾ ਹੈ, ਵੀ ਸਿਰ ਘਕਾਉਣੇ, ਗੱਦੀਆਂ ਲਾਉਣੀਆਂ, ਭੂਤਾਂ ਕੱਢਣ ਦੇ ਪਖੰਡ, ਧੌਲੀ ਧਾਰ ਦੇ ਪਖੰਡ ਛੱਡ ਦਿੰਦਾ ਹੈ। ਜੇ ਕੋਈ ਉਹ ਵਡਭਾਗੀਆਂ ਵਾਲਾ ਪਖੰਡ ਛੱਡ ਕੇ ਖੰਡੇ ਦੀ ਪਹੁਲ ਛਕ ਕੇ ਖਾਲਸਾ ਪੰਥ ਵਿੱਚ ਸ਼ਾਮਲ ਹੋ ਜਾਂਦਾ, ਸਾਡਾ ਹੀ ਭੈਣ ਭਰਾ ਹੈ। ਬੋਲੋ ਸਤਨਾਮ। ਉਹਦਾ ਇਹ ਅਰਥ ਹੈ, ਇਹ ਨਹੀਂ ਵੀ ਅੰਮ੍ਰਿਤ ਛਕ ਲਿਆ ਕਿਸੇ ਨੇ ਤੇ ਵਡਭਾਗੀਆਂ ਦੀ ਗੱਦੀ ਨੂੰ ਮਾਨਤਾ ਮਿਲ ਗਈ ਵੀ ਵਡਭਾਗ, ਨਾ ਨਾ, ਸੰਪਰਦਾ ਛੇਕੀ ਹੋਈ ਹੈ। ਭੂਤ ਕੱਢਣ ਦੇ ਕੀ ਭੂਤ ਕੱਢਣ ਦੇ ਪਖੰਡ ਛੱਡਤੇ ਉਹਨਾਂ ਨੇ? ਉੱਥੇ ਪੁੱਛੋ ਕੀ ਧੌਲੀ ਧਾਰ ਦੇ ਪਖੰਡ ਛੱਡਤੇ ਉਹਨਾਂ ਨੇ? ਨਹੀਂ ਛੱਡੇ। ਫਿਰ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝਣਾ ਹੈ। ਇਹ ਲੋਕ ਪਤਾ ਨਹੀਂ ਕਿਹੜੀਆਂ ਏਜੰਸੀਆਂ ਦੇ ਅਸਾਰਿਆਂ ਦੇ ਉੱਤੇ ਇੱਦਾਂ ਦੇ ਲੋਕਾਂ ਨੂੰ ਮਾਨਤਾ ਦੇ ਰਹੇ ਹੈ। ਸੋ ਯਾਦ ਰੱਖਿਓ, ਵਡਭਾਗੂ ਸੰਪਰਦਾ ਪੰਥ ਵਿੱਚੋਂ ਛੇਕੀ ਹੋਈ ਹੈ। vadbhag ਇੱਕ ਸਿਰਫ ਬੰਦੇ ਦਾ ਨਾਂ ਨਹੀਂ, vadbhag ਧੀਰ ਮੱਲੀਆਂ ਦੀ ਸੰਪਰਦਾ ਦਾ ਪੰਜਵਾਂ ਨਾਂ ਹੈ। ਬੋਲੋ ਸਤਨਾਮ। ਵਡਭਾਗੀ ਹੈ ਸੰਪਰਦਾ, ਉਹ ਛੇਕੀ ਹੋਈ ਹੈ। ਜਿਹੜਾ ਇਹ ਪਖੰਡ ਛੱਡ ਕੇ ਸ਼ਾਮਲ ਹੋ ਜਾਂਦਾ ਪੰਥ ਵਿੱਚ ਤਾਂ ਤੇ ਉਹ ਵੱਖਰੀ ਗੱਲ ਹੈ ਇੱਕ, ਉਹ ਪਖੰਡ ਛੱਡੇ, ਉਹ ਇਕੱਲੇ ਤੌਰ ਤੇ ਅਭੀ ਆਪ ਸ਼ਾਮਲ ਹੋ ਗਿਆ। ਇਹ ਨਹੀਂ ਵੀ ਕਿਸੇ ਨੇ ਜੰਮ ਛਕ ਲਿਆ vadbhag ਨੂੰ ਮਾਨਤਾ ਦੇ ਦਿਓ। vadbhag ਦਾ ਕਹਿੰਦੇ ਤੁਸੀਂ ਜਨਮ ਦਿਨ ਮਨਾ ਸਕਦੇ ਹੋ, ਕਿਵੇਂ ਮਨਾ ਸਕਦੇ ਆ? ਕਿਵੇਂ ਮਨਾ ਸਕਦੇ ਆ? ਗੁਰਸਿੱਖ ਤਾਂ ਸਾਰੇ ਇੱਕ ਹੀ ਹੈ, ਜੇ ਕੋਈ ਰਲ ਜੇ ਤਾਂ ਗੁਰਸਿੱਖ ਹੋ ਸਕਦਾ। ਜਨਮ ਦਿਨ ਕਿਵੇਂ ਮਨਾਈਏ ਅਸੀਂ? ਅਸੀਂ ਪ੍ਰਕਾਸ਼ ਪੁਰਬ ਗੁਰੂ ਦੇ ਮਨਾਉਣੇ ਹੈ, ਨਾ ਕਿ ਹੋਰ ਕਿਸੇ ਦੇ। ਇਸ ਕਰਕੇ ਇੱਦਾਂ ਇਹਨਾਂ ਨੁਕਤਿਆਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਉਹ ਸੁਚੇਤ ਹੋਣਾ ਪਊ। ਜਿਹੜੀ ਕੌਮ ਦੇ ਆਗੂ ਗਦਾਰ ਹੋ ਜਾਣ, ਜਿਹੜੀ ਕੌਮ ਦੇ ਆਗੂ ਏਜੰਸੀਆਂ ਦੇ ਬਕਾਊ ਮਾਲ ਬਣ ਜਾਣ, ਉਹਨਾਂ ਤੋਂ ਬਹੁਤ ਸੁਚੇਤ ਹੋਣ ਦੀ ਲੋੜ ਹੁੰਦੀ ਹੈ। ਆਹ ਦਿੱਲੀ ਕਮੇਟੀ ਦੀ ਕਰਤੂਤ ਇਹਨਾਂ ਨੇ ਰੱਖਿਆ ਸੀ ਨਾ ਜਨਮ ਦਿਨ, ਇਹ ਤਾਂ ਚਲੋ ਮੀਡੀਆ ਰਾਹੀਂ ਸੋਸ਼ਲ ਮੀਡੀਆ 'ਤੇ ਜਾਗਰਤੀ ਹੈ ਹੁਣ ਰੱਦ ਕਰ, ਪਰ ਉਹਨਾਂ ਦੇ ਮਨਸੂਬੇ ਦਾ ਪਤਾ ਲੱਗ ਗਿਆ ਵੀ ਮਨਸੂਬੇ ਕੀ ਹੈ, ਭਾਵੇਂ ਰੱਦ ਤਾਂ ਕਰਨਾ ਪੈ ਗਿਆ। ਕਰਤੂਤਾਂ ਇਹ ਸੀ ਦਿੱਲੀ ਕਮੇਟੀ ਨੇ ਕਰਤੂਤ ਕੀਤੀ ਸੀ, ਆਗੂਆਂ ਦੀਆਂ ਕਰਤੂਤਾਂ ਚੱਲੀਆਂ ਅੱਜ ਵਿੱਚ ਮੌਕੇ 'ਤੇ। ਇੱਕ ਸਮਾਗਮ ਕੀਤਾ ਸੀ ਪਿੱਛੇ ਦਿੱਲੀ, ਉਹ ਯਾਨੀ ਕਿ ਮੇਰਾ ਖਿਆਲ ਦਿੱਲੀ ਫਤਿਹ ਦਿਵਸ ਸੀ, ਪਿੱਛੇ ਬਣਾਇਆ ਸੀ ਤੇ ਉਹਦੇ ਵਿੱਚ ਇਹ ਦਿੱਲੀ ਕਮੇਟੀ ਦੇ ਇੱਕ ਚੌਧਰੀ ਨੇ ਕੂਕਿਆਂ ਦੇ ਮੁਖੀ ਨੂੰ ਕੀ ਕਿਹਾ ਸੀ? ਸਤਿਗੁਰੂ। ਨਾ ਕੂਕਿਆਂ ਦਾ ਮੁਖੀ ਸਤਿਗੁਰੂ ਕਿਵੇਂ ਹੋ ਗਿਆ? ਕਿਹਨੇ ਬਣਾਤਾ? ਕਿਹਨੇ ਬਣਾਤਾ? ਇਹ ਤਾਂ ਸ਼ਰੀਕ ਨੇ ਗੁਰੂ ਗ੍ਰੰਥ ਸਾਹਿਬ ਦੇ, ਇਹ ਤਾਂ ਨਿੰਦਕ ਨੇ ਗੁਰੂ ਦੇ। ਜਿਹੜੇ ਕਹਿੰਦੇ ਦਸ਼ਮੇਸ਼ ਪਿਤਾ ਦਾ ਜੋਤੀ ਜੋਤ ਸਮਾਈ ਨਹੀਂ, ਉਹ ਤਾਂ ਲੁੱਕ ਕੇ ਰਹਿੰਦੇ ਰਹੇ ਕਹਿੰਦੇ ਨਾਭੇ ਦੀ ਝਿੜੀ ਦੇ ਵਿੱਚ। ਫਿਰ ਗੱਪ ਕਹਾਣੀਆਂ ਬਣਾਤੀਆਂ ਅੱਗੇ ਵੀ ਫਿਰ ਅੱਗੇ ਬਾਲਕ ਸਿੰਘ ਨੂੰ ਗੱਦੀ ਦਿੱਤੀ, ਅੱਗੇ ਅੱਗੇ ਉੱਥੋਂ ਰਾਮ ਸਿੰਘ ਉਹਦੇ ਕੋਲੇ ਗੱਦੀ ਇੱਥੇ ਆ ਗਈ ਤੇ ਗੁਰੂ ਡੰਮ ਚਲਾ ਲਿਆ ਇਹਨਾਂ ਨੇ। ਚਲੋ ਤਾਂ ਵੱਖਰਾ ਵਿਸ਼ਾ ਹੈ। ਤਾਂ ਤੇ ਇਦਾਂ ਉਹ ਫਿਰ ਕੀ ਹੋਇਆ, ਰੌਲਾ ਪੈਣ ਦੇ ਉੱਤੇ ਮਗਰੋਂ ਮਾਫੀ ਮੰਗਣ ਦਾ ਵੀ ਜੇ ਕੋਈ ਬੋਲਿਆ ਤਾਂ ਬਸ ਐਂ ਜੇ ਕਹਿ ਦਿਆਂਗੇ ਗਲਤੀ ਹੋਈ, ਗਲਤੀ ਹੋ ਗਈ, ਨਹੀਂ ਦੇਖੋ ਚਲਾ ਕੇ। ਭਾਵ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਸੇ ਬੰਦੇ ਨੂੰ ਸਤਿਗੁਰੂ ਕਹਿਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੈਲੰਜ ਹੈ। ਇਹ ਦਿੱਲੀ ਕਮੇਟੀ ਦੇ ਚੌਧਰੀ ਕਰ ਚੁੱਕੇ ਹੈ। ਤੇ ਹੁਣ ਪਹਿਲੇ ਪ੍ਰਕਾਸ਼ ਦਿਵਸ ਦੇ ਨਾਲ vadbhag ਦਾ ਜਨਮ ਦਿਨ ਨਾਲ ਲਿਖਣਾ, ਭਾਵ ਫਿਰ vadbhag ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸਥਾਪਿਤ ਕਰ ਰਹੇ ਹੈ। ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਵਸ ਨਾਲ ਉਹ ਉਸੇ ਦਿਨ ਹੀ vadbhag ਦਾ ਕਹਿੰਦੇ 300 ਸਾਲਾ ਜਨਮ। ਚਾਲਾਂ ਫੜੋ ਇਹਨਾਂ ਲੋਕਾਂ ਦੀਆਂ, ਚਾਲਾਂ ਫੜੋ ਇਹਨਾਂ ਲੋਕਾਂ ਦੀਆਂ। ਮਨਮੱਤੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਰ। ਆਗੂਆਂ ਦੀਆਂ ਚਾਲਾਂ ਤੇ ਗੱਲ ਚੱਲੀ ਆ, ਆਗੂਆਂ ਦੀਆਂ ਚਾਲਾਂ ਕੀ ਆ ਸਾਡਿਆਂ ਦੀਆਂ?